ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਮਾਨ ਸਿੰਘ ਜੀ। ਅੱਜ ਅਸੀਂ ਉਹਨਾਂ ਨੂੰ ਸੱਚਖੰਡ ਵਾਸੀ ਕਹਿੰਦੇ ਆ, ਪਰ ਕਹਿਣ ਨੂੰ ਮਨ ਨਹੀਂ ਕਰਦਾ ਹੈ। ਉਹ ਸਾਡੇ ਅੰਦਰ ਉਹਨਾਂ ਦੀ ਜਿਹੜੀ ਪ੍ਰੇਮ ਦੀ ਮੂਰਤ ਹੈ, ਉਹ ਜਿਉਂਦੀ ਜਾਗਦੀ ਹੈ। ਜਿਹੜਾ ਉਹ ਜਿਹੜੀ ਉਹਨਾਂ ਦੀ ਹਾਜ਼ਰੀ ਹੈ, ਉਹ ਸਾਡੇ ਅੰਦਰ ਹੈਗੀ। ਇਸ ਸਥਾਨ ਤੇ ਆ ਕੇ ਅੱਜ ਵੀ ਉਹਨਾਂ ਦੀ ਮੌਜੂਦਗੀ ਜਿਹੜੀ ਹੈ, ਉਸੇ ਤਰ੍ਹਾਂ ਹੀ ਮਹਿਸੂਸ ਹੁੰਦੀ ਹੈ, ਬਿਲਕੁਲ ਉਸੇ ਤਰ੍ਹਾਂ ਜਿਵੇਂ ਉਹ ਸਰੀਰ ਕਰਕੇ ਹਾਜ਼ਰ ਹੁੰਦੇ ਸੀ। ਅੱਜ ਵੀ ਐਦਾਂ ਨਹੀਂ ਲੱਗਦਾ ਵੀ ਇੱਥੇ ਹੈ ਨਹੀਂ, ਐਦਾਂ ਹੀ ਮਹਿਸੂਸ ਹੋ ਰਿਹਾ ਵੀ ਉਹ ਉੱਥੇ ਆਪਣੇ ਭੌਰੇ 'ਚ ਬੈਠੇ ਨੇ ਜਾਂ ਸੰਤਾਂ ਦੇ ਕੋਲ ਸੰਤਾਂ ਨੂੰ ਮਿਲ ਰਹੇ ਨੇ। ਸਰੀਰ ਕਰਕੇ ਮਹਾਂਪੁਰਖ ਹੁੰਦੇ, ਜਿੰਨੇ ਸਾਧੂ ਇੱਥੋਂ Kirtan ਕਰਕੇ ਜਾਂਦੇ, ਸਾਰੇ ਉਹਨਾਂ ਨੂੰ ਮਿਲਦੇ। ਇੱਥੋਂ ਵੀ ਸਰੋਪਾਉ ਦੇਣੇ, ਉੱਥੋਂ ਵੀ ਉਹਨਾਂ ਨੇ ਸਰੋਪਾਉ ਵਡਿਆਈਆਂ ਦੇਣੀਆਂ। ਸਟੇਜ ਤੋਂ ਆਪ ਜੀ ਉਹਨਾਂ ਦੇ ਵਾਸਤੇ ਬਹੁਤ ਉਪਮਾ ਦੇ ਸ਼ਬਦ ਸੁਣ ਚੁੱਕੇ ਹੋ। ਜਿੰਨੀ ਹੋਰ ਵੀ ਕਰੀ ਜਾਈ, ਉਹ ਵੀ ਥੋੜੀ ਹੈ। ਇਹ ਇਹ ਨਹੀਂ ਵੀ ਗੱਲ ਲਾ ਕੇ ਵਧਾ ਕੇ ਜਾਂ ਸੁਣਾਉਣ ਵਾਸਤੇ ਨਹੀਂ ਹੈ ਗੱਲਾਂ ਇਹ। ਔਰ ਇੱਥੇ ਜਿੰਨੀਆਂ ਸੰਗਤਾਂ ਬੈਠੀਆਂ ਨੇ, ਉਹਨਾਂ ਨੂੰ ਇੱਥੇ ਸਟੇਜ ਤੇ ਕੋਈ ਬੁਲਾਰਾ ਸੁਣਾ ਵੀ ਕੀ ਸਕਦਾ, ਕਿਉਂਕਿ ਜਿਨ੍ਹਾਂ ਨੇ ਉਹਨਾਂ ਦਾ Kirtan ਸੁਣਿਆ, ਦੀਵਾਨ ਸੁਣਿਆ ਨੇ, ਇਹੋ ਜਿਹਾ Kirtan ਮਹਾਂਪੁਰਖਾਂ ਦਾ ਕੱਟੜ ਨਾਸਤਕ ਵੀ ਜੇ ਉਹਨਾਂ ਦਾ ਦੀਵਾਨ ਸੁਣ ਲੈਂਦਾ ਸੀ ਕਿਤੇ ਪਿੱਛੇ ਬਹਿ ਕੇ, ਉਹ ਵੀ ਬੰਦਗੀ ਲੈ ਕੇ ਚਲੇ ਜਾਂਦਾ ਸੀ। ਨੌਜਵਾਨ ਭੁੱਲੇ ਭਟਕੇ ਜੇ ਦੀਵਾਨ 'ਚ ਆ ਜਾਂਦੇ, ਉਹ ਕੇਸਾਧਾਰੀ ਹੋ ਜਾਂਦੇ, ਅੰਮ੍ਰਿਤ ਛਕ ਕੇ ਚਲੇ ਜਾਂਦੇ। ਇਹੋ ਜਿਹਾ ਪ੍ਰਚਾਰ ਮਹਾਂਪੁਰਖਾਂ ਦਾ ਜਿਹੜੀ ਸੰਗਤਾਂ ਨੇ ਸੁਣਿਆ ਹੋਇਆ, ਉਹਨਾਂ ਨੂੰ ਹੋਰ ਬੁਲਾਰੇ ਹੁਣ ਕੀ ਸੁਣਾ ਸਕਦੇ ਆ। ਪਰ ਇਹ ਵਡਿਆਈਆਂ ਨੇ ਉਦੋਂ ਵੀ ਮਹਾਂਪੁਰਖ ਦਿੰਦੇ ਸੀ, ਅੱਜ ਵੀ ਏਦਾਂ ਹੀ ਮਿਲ ਰਹੀਆਂ ਨੇ। ਔਰ ਬਾਣੀ ਨੇ ਫੈਸਲਾ ਕਰ ਦਿੱਤਾ, ਸਾਰੀਆਂ ਗੱਲਾਂ ਜਿੰਨੇ ਗੁਣ ਨੇ, ਇੱਕ ਪਾਸੇ ਰੱਬ ਦੇ ਗੁਣ ਗਿਣ ਲਓ, ਦੂਜੇ ਪਾਸੇ ਸਾਧੂ ਦੇ ਗੁਣ ਗਿਣ ਲਓ। ਨਾ ਰੱਬ ਦੇ ਗੁਣ ਗਿਣੇ ਜਾ ਸਕਦੇ ਨੇ, ਨਾ ਸਾਧੂਆਂ ਦੇ ਗੁਣ ਗਿਣੇ ਜਾ ਸਕਦੇ।
ਰੱਬ ਦੀ ਉਪਮਾ ਬੇਅੰਤ ਹੈ, ਕਹੀ ਨਹੀਂ ਜਾ ਸਕਦੀ। ਕਰੋੜਾਂ ਜ਼ਿੰਦਗੀਆਂ ਵੀ ਆ ਕੇ ਲੈ ਕੇ ਕੋਈ waheguru ਦੀ ਉਸਤਤ ਕਰੋ, ਕਹੀ ਨਹੀਂ ਜਾ ਸਕਦੀ। ਐਸੇ ਤਰ੍ਹਾਂ ਮਹਾਂਪੁਰਖ ਹੁੰਦਾ ਹੈ, ਮਹਾਂਪੁਰਖ ਦੀ ਸ਼ੋਭਾ ਵੀ ਕੀਤੀ ਨਹੀਂ ਜਾ ਸਕਦੀ। ਤੁਸੀਂ ਤਾਂ ਸਾਲਾਂ ਬੱਧੀ ਉਹਨਾਂ ਦੀ ਸੰਗਤ ਕੀਤੀ ਹੈ, ਇੱਕ ਘੜੀ ਵੀ ਜਿਨ੍ਹਾਂ ਨੇ ਸੰਗਤ ਕੀਤੀ ਹੈ ਮਹਾਂਪੁਰਖ ਦੀ, ਉਹਨੂੰ ਪੁੱਛ ਕੇ ਦੇਖੋ ਵੀ ਸਾਧੂ ਕੀ ਹੁੰਦਾ ਹੈ। ਕਬੀਰ ਏਕ ਘੜੀ ਆਧੀ ਘੜੀ ਆਧੀ ਹੋਂ ਤੇ ਆਦ। ਸੰਗਤ ਦੀ ਗੱਲ ਕਰਦੇ ਆ, ਭਗਤਨ ਸੇਤੀ ਗੋਸ਼ਟੇ, ਜਿਨ੍ਹਾਂ ਨੂੰ ਮਹਾਂਪੁਰਖ ਗੱਡੀ ਤੋਂ ਉਤਰਦੇ ਜਾਂਦਿਆਂ ਗੱਲ ਵੀ ਕਰਕੇ ਜਿਨ੍ਹਾਂ ਨਾਲ, ਕਿਉਂਕਿ ਮੈਂ ਮਹਾਂਪੁਰਖਾਂ ਦੇ ਹੁੰਦਿਆਂ ਵੀ ਇਸ ਸਟੇਜ ਤੋਂ ਮੈਂ ਬੋਲਿਆ। ਮੈਨੂੰ ਕਈ ਨੌਜਵਾਨ ਮਿਲੇ ਸੀ ਕੈਨੇਡਾ ਦੀ ਧਰਤੀ ਤੇ, ਉਹਨਾਂ ਨੇ ਮੈਨੂੰ ਆਪਣੀਆਂ ਗੱਲਾਂ ਦੱਸੀਆਂ ਸਨ। ਉਹ ਕਹਿੰਦੇ ਜੀ ਮਹਾਂਪੁਰਖ Kirtan ਕਰਕੇ darbar Sahib ਗੇਟ ਤੋਂ ਬਾਹਰ ਹੀ ਸਾਨੂੰ ਮਿਲੇ, ਉੱਥੇ ਹੀ ਦੋ ਬਚਨ ਕਹੇ, ਸਾਡੀਆਂ ਜ਼ਿੰਦਗੀਆਂ ਬਦਲ ਗਈਆਂ। ਉਸ ਦਿਨ ਤੋਂ ਮੈਂ ਆਪਣੀ ਅੱਖਾਂ ਨਾਲ ਦੇਖੇ ਨੇ ਉਹ ਨੌਜਵਾਨ ਅੰਮ੍ਰਿਤਧਾਰੀ ਹੋ ਗਏ, ਪੱਕੇ ਗੁਰਮੁਖ ਬਣ ਗਏ। ਕਿੰਨੀ ਕੁ ਸ਼ੋਭਾ ਕੀਤੀ ਜਾ ਸਕਦੀ, ਉਹਨਾਂ ਦੀ ਵਡਿਆਈ ਕਿੰਨੀ ਕੁ ਕੀਤੀ ਜਾ ਸਕਦੀ ਹੈ, ਕੋਈ ਗਿਣਤੀ ਮਿਣਤੀ ਨਹੀਂ ਹੈ। ਜਿਨ੍ਹਾਂ ਨਾ ਵਿਸਰੈ ਨਾਮ, ਬਾਣੀ ਨੇ ਗੱਲ ਮੁਕਾ ਦਿੱਤੀ, ਸੇ ਕਨੇਹ। ਉਹਨਾਂ ਦੀ ਬੰਦਗੀ ਕਿੰਨੀ ਸੀ, ਭਗਤੀ ਕਿੰਨੀ ਸੀ ਉਹਨਾਂ ਦੀ। ਬੰਬੇ ਸਮਾਗਮ ਹੋਏ, ਦਾਸ ਨੇ ਆਪਣੇ ਅੱਖਾਂ ਨਾਲ ਦੇਖਿਆ, ਵਿਦਿਆ ਦਾਤੇ ਮਹਾਂਪੁਰਖ ਨਾਲ ਬੈਠੇ ਨੇ, ਸ਼੍ਰੀਮਾਨ ਸੰਤ ਬਾਬਾ ਦਲਵੀਰ Singh ਜੀ ਮਹਾਂਪੁਰਖ। ਇੰਦੌਰ ਸਮਾਗਮ 'ਚ ਦੇਖਿਆ, ਬੰਬੇ ਤਿੰਨ ਦਿਨ ਤਿੰਨ ਰੈਣ ਸਵਾਈਆਂ ਹੋਈਆਂ, ਅਸੀਂ ਮਹਾਂਪੁਰਖਾਂ ਨੂੰ ਸੁੱਤੇ ਹੀ ਨਹੀਂ ਦੇਖਿਆ ਉੱਥੇ। ਬਾਕੀ ਸਾਰੇ ਆਰਾਮ ਕਰਦੇ ਰਹੇ ਵਾਰੀ ਵਾਰੀ। ਇਹ ਸੱਚ ਹੈ, ਇਹ ਇਹ ਨਹੀਂ ਵੀ ਅੱਜ ਕੋਈ ਗੱਲ ਬਣਾ ਕੇ ਅਸੀਂ ਉਦਾਂ ਕੋਈ ਕਹਿ ਰਹੇ ਹਾਂ ਸੁਣਾਉਣ ਵਾਸਤੇ, ਨਹੀਂ, ਇਹ ਜੀਵਨ ਸੀ ਉਹਨਾਂ ਦਾ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ। ਕਿੱਦਾਂ ਦੇ ਨੇ ਜੀ ਉਹ? ਭੇਦ ਨਾ ਜਾਣੋ ਮੂਲ, ਕਹਿੰਦੇ ਥੋੜਾ ਜਿੰਨਾ ਵੀ ਫਰਕ ਨਾ ਜਾਣਿਓ, ਉਹ ਦੁਨੀਆ ਦੇ ਲੋਕੋ ਉਹ ਰੱਬ ਵਰਗੇ ਹੀ ਨੇ ਸਾਈਂ ਜਿਹੇ ਆ। ਜਿੱਦਾਂ ਦਾ ਰੱਬ ਹੈ, ਜਿੱਦਾਂ ਦਾ ਸਾਈਂ ਹੈ, ਜੇ ਕਿਸੇ ਨੇ ਰੱਬ ਦੇ ਦਰਸ਼ਨ ਕਰਨੇ ਹੈ, ਜੇ ਕੋਈ ਕਹਿੰਦਾ ਮੈਂ ਸਾਈਂ ਪਰਮਾਤਮਾ ਦੇ ਦਰਸ਼ਨ ਕਰਨੇ ਚਾਹੁੰਦਾ, Guru Granth Sahib ਮਹਾਰਾਜ ਦੀ ਬਾਣੀ ਕਹਿੰਦੀ ਤੁਸੀਂ ਮਹਾਂਪੁਰਖ ਦੇ ਦਰਸ਼ਨ ਕਰ ਲਓ, ਉਹ ਰੱਬ ਦੇ ਹੀ ਦਰਸ਼ਨ ਨੇ ਪਿਆਰਿਓ।
ਅਕਾਲ ਪੁਰਖ ਦੇ ਹੀ ਦਰਸ਼ਨ ਨੇ ਸਾਧੂ ਦਾ ਦਰਸ਼ਨ। ਰੱਬ ਕਿਹੋ ਜਿਹਾ ਹੁੰਦਾ ਜੇ ਕਿਸੇ ਨੇ ਦੇਖਣਾ ਹੈ, ਕਹਿੰਦੇ ਮਹਾਂਪੁਰਖ ਨੂੰ ਦੇਖ ਲਓ, ਜਿੱਦਾਂ ਦਾ ਸਾਧੂ ਹੈ ਰੱਬ ਐਦਾਂ ਦਾ ਹੀ ਹੈ। ਅੱਜ ਇੰਨੀਆਂ ਸੰਗਤਾਂ ਨੇ ਆ ਮਹਾਂਪੁਰਖਾਂ ਨੇ ਕਮਰੇ ਬਣਾਏ, ਲੰਗਰ ਹਾਲ ਬਣਾਏ, ਇਹ ਕਿਉਂ ਬਣਾਏ? ਆ ਸਾਡੇ ਘਰੇ ਚਾਰ ਪ੍ਰਾਹੁਣੇ ਆਉਣੇ ਹੁੰਦੇ ਨੇ, ਅਸੀਂ ਕਮਰੇ ਬਣਾ ਦਿੰਦੇ ਹਾਂ ਉਦਾਂ ਦੇ। ਸਾਡੇ ਘਰੇ ਪ੍ਰਾਹੁਣਿਆਂ ਨੇ ਆਉਣਾ ਹੈ, ਸੰਗਤਾਂ ਦੇ ਵਾਸਤੇ ਵੱਡੇ ਵੱਡੇ ਹਾਲ ਚਾਹੀਦੇ ਨੇ। ਆ ਕਿੱਡਾ ਵੱਡਾ darbar Sahib ਬਣ ਰਿਹਾ ਹੈ, ਇਹ ਕਿਹਦੇ ਵਾਸਤੇ ਹੈ ਜੀ? ਸੰਗਤਾਂ ਦੇ ਵਾਸਤੇ ਹੈ। ਉਹ ਰੱਬ ਦਾ ਉਹ ਸਾਧਨਾ ਕਰਨ ਵਾਲਾ ਦੇਖਿਆ ਕਰੇ, ਜਿੱਥੇ ਉਹ ਜਾਵੇ ਉਹਦੇ ਨਾਲ ਨਾਲ ਪੈ ਉਹ ਬੰਦਗੀ ਕਰਦਾ ਗਿਆ, ਬੰਦਗੀ ਕਰਦਾ ਗਿਆ। ਇੱਕ ਦਿਨ ਉਹਨੇ ਮਹਿਸੂਸ ਕੀਤਾ ਕਿ ਅੱਗੇ ਮੈਂ ਚੱਲਦਾ ਸੀ, ਮੇਰੇ ਬਰਾਬਰ ਨਾਲ ਪੈੜਾਂ ਚੱਲਦੀਆਂ ਸਨ, ਮੇਰੇ ਨਾਲ ਰੱਬ ਚੱਲਦਾ ਸੀ, ਅੱਜ ਨਹੀਂ ਚੱਲਦੀਆਂ। ਸ਼ਿਕਵਾ ਕੀਤਾ, ਪਰਮਾਤਮਾ ਤੂੰ ਕਿੱਥੇ ਹੈ? ਅੱਗੇ ਮੇਰੇ ਨਾਲ ਚੱਲਦਾ ਸੀ, ਹੁਣ ਤੂੰ ਮੇਰੇ ਨਾਲ ਨਹੀਂ ਚੱਲਦਾ। ਆਕਾਸ਼ਬਾਣੀ ਹੋਈ, ਕਹਿੰਦੇ ਤੇਰੀ ਸਾਧਨਾ ਇੰਨੀ ਹੋ ਗਈ, ਤੂੰ ਤੇ ਮੈਂ ਹੁਣ ਇੱਕੋ ਹੀ ਹੋ ਗਏ। ਹੁਣ ਜਿੱਥੇ ਤੇਰੇ ਕਦਮ ਰੱਖ ਪੈਂਦੇ ਨੇ, ਜਿੱਥੇ ਤੂੰ ਕਦਮ ਰੱਖਦਾ ਹੈ, ਉਹ ਕਦਮ ਤੇਰਾ ਨਹੀਂ ਹੁੰਦਾ, ਉਹ ਕਦਮ ਮੇਰਾ ਹੀ ਹੁੰਦਾ ਹੈ। ਬਾਬਾ ਮੋਹਨ ਸਿੰਘ ਜੀ ਲੰਗਰਾਂ ਵਾਲੇ ਨਾਮ ਜਪਾ ਕੇ ਗਏ। ਸੱਚ ਜਾਣਿਓ ਜੀ, ਜਦੋਂ ਨਾਮ ਜਪਾਇਆ ਉਹਨਾਂ ਨੇ, ਪਤਾ ਹੀ ਨਹੀਂ ਲੱਗਿਆ ਕਿ ਵੀ ਉਹ ਐਂ ਲੱਗਿਆ ਵੀ ਇੱਕ ਪਲ ਹੀ ਬਤੀਤ ਹੋਇਆ, ਸੁਰਤੀਆਂ ਜੋੜ ਦਿੱਤੀਆਂ, ਕਮਾਈ ਦਾ ਪ੍ਰਤਾਪ। ਆਹ ਧਾਰਨਾ ਇਦਾਂ ਬੋਲੋ ਪਿਆਰ ਨਾਲ, ਕੋਈ ਰਸਨਾ ਰਹਿ ਨਾ ਜਾਏ, ਗੱਜ ਵੱਜ ਕੇ ਬੋਲਿਓ। ਉਹ ਚੰਦਨ ਬਣ ਜਾਂਦੇ ਨੇ, ਚੰਦਨ ਕੋਲ ਵਸਦੇ ਨੇ ਜਿਹੜੇ, ਚੰਦਨ ਬਣ ਜਾਂਦੇ ਨੇ, ਚੰਦਨ ਕੋਲ ਵਸਦੇ ਨੇ ਜਿਹੜੇ।